ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਅੱਜ ਅਸੀਂ ਤੁਹਾਨੂੰ ਇੱਕ ਅਜਿਹਾ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ, ਕਿਉਂਕਿ ਚਾਰੇ ਪਾਸੇ ਹੜ੍ਹਾਂ ਦੇ ਹਾਲਾਤ ਨੇ ਜਿਸ ਕਰਕੇ ਲੋਕਾਂ ਦਾ ਬੇਹੱਦ ਨੁਕਸਾਨ ਹੋਇਆ। ਹਰ ਇੱਕ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਲੋਕਾਂ ਦੀ ਮਦਦ ਕੀਤੀ। ਦੂਜੇ ਪਾਸੇ ਅਜਿਹੇ ਘਟੀਆ ਲੋਕਾਂ ਦੀਆਂ ਵੀ ਕੁਝ ਵੀਡੀਓ ਸਾਹਮਣੇ ਆਈਆਂ ਜਿਨ੍ਹਾਂ ਦੇ ਵੱਲੋਂ ਹੜ੍ਹਾਂ ਦਾ ਨਾਜਾਇਜ਼ ਫਾਇਦਾ ਚੁੱਕਦੇ ਹੋਏ ਰਾਸ਼ਨ ਇਕੱਠਾ ਕੀਤਾ ਗਿਆ ਤੇ ਨਾਜਾਇਜ਼ ਫਾਇਦਾ ਚੁੱਕਿਆ ਗਿਆ। ਪਰ ਹੁਣ ਜਿਹੜੀ ਵੀਡੀਓ ਦਿਖਾਉਣ ਜਾ ਰਿਹਾ, ਇਸ ਵੀਡੀਓ ਨੂੰ ਦੇਖ ਕੇ ਅਜਿਹੇ ਘਟੀਆ ਸੋਚ ਰੱਖਣ ਵਾਲੇ ਲੋਕਾਂ ਨੂੰ ਸਬਕ ਜ਼ਰੂਰ ਲੈਣਾ ਚਾਹੀਦਾ ਹੈ ਕਿ ਜੇਕਰ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਜਿਹੜੇ ਮਦਦ ਕਰਨ ਜਾ ਰਹੇ ਨੇ ਉਸ ਦਾ ਨਾਜਾਇਜ਼ ਫਾਇਦਾ ਨਾ ਚੁੱਕਿਆ ਜਾਵੇ। ਜੀ ਹਾਂ, ਗੱਲ ਕਰਦੇ ਹਾਂ ਬਰਨਾਲਾ ਦੇ ਇੱਕ ਨਿੱਕੇ ਜਿਹੇ ਹਰਗੁਣ ਬੱਚੇ ਦੀ, ਜੋ ਕਿ ਅ, ਮਹਿਜ਼ ਥੋੜੀ ਜਿਹੀ ਉਮਰ ਦਾ ਆ ਤੇ ਉਸਦੇ ਵੱਲੋਂ ਇੱਕ ਗੋਲਕ ਲਾਈ ਸੀ ਤੇ ਉਸਦੇ ਵਿੱਚ ਪੈਸੇ ਜਿਹੜੇ ਜਮ੍ਹਾਂ ਕਰਦਾ ਸੀ ਤੇ ਉਹ ਪੈਸੇ ਲੈ ਕੇ ਅ, ਬਰਨਾਲਾ ਦੇ ਡੀਸੀ ਦਫ਼ਤਰ ਪਹੁੰਚਿਆ ਕਿ ਉਹ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਆਪਣੇ ਇਸ ਗੋਲਕ ਦੇ ਪੈਸੇ ਦੇਣਾ ਚਾਹੁੰਦਾ। ਇਸ ਵੀਡੀਓ ਨੂੰ ਦੇਖ ਕੇ ਉਹ ਜਿਹੜੇ ਕਿ ਸਾਰੇ ਪਾਸੇ ਲੋਕਾਂ ਦੇ ਵੱਲੋਂ ਜਿੱਥੇ ਸ਼ਲਾਘਾ ਕੀਤੀ ਜਾ ਰਹੀ ਹੈ, ਤਾਂ ਡੀਸੀ ਵੀ ਬੜਾ ਹੈਰਾਨ ਹੋਇਆ ਤੇ ਉਸ ਬੱਚੇ ਨੂੰ ਕਾਫੀ ਅ, ਦੇਖ ਕੇ ਖੁਸ਼ ਹੋਇਆ ਤੇ ਉਸ ਨੂੰ ਸ਼ਾਬਾਸ਼ ਵੀ ਦਿੱਤੀ ਕਿ ਦੇਖ ਸਕਦੇ ਹੋ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਨੂੰ ਲੈ ਕੇ ਲੋਕਾਂ ਦਾ ਦਿਲ ਕਿਵੇਂ ਝੰਜੋੜ ਕੇ ਰੱਖ ਦਿੱਤਾ। ਬੱਚਾ ਬੱਚਾ ਜਾਣਦਾ ਕਿ ਹੜ੍ਹਾਂ ਦੇ ਵਿੱਚ ਕਿਵੇਂ ਲੋਕਾਂ ਦੇ ਹਾਲਾਤ ਬਣੇ ਨੇ, ਤਾਂ ਬੱਚੇ ਨੇ ਜਿੰਨੀ ਕੁ ਹੋ ਸਕੀ ਆਪਣੀ ਮਦਦ ਕੀਤੀ। ਤੁਹਾਨੂੰ ਤਸਵੀਰਾਂ ਦਿਖਾਉਣੇ ਆ ਤੇ ਬੱਚੇ ਤੇ ਪਰਿਵਾਰਕ ਮੈਂਬਰਾਂ ਦਾ ਬਿਆਨ ਸੁਣਾਉਂਦੇ ਹਾਂ।
ਹਰਗੁਣ ਸਿੰਘ ਧਾਲੀਵਾਲ। ਮੈਂ Y S Public School L K G ਵਿੱਚ ਪੜ੍ਹਦਾ ਹੈ। ਮੈਂ ਗੋਲਕ ਲੈ ਕੇ ਆਇਆ ਮੈਂ, ਹੈ ਨਾ, ਤਾਂ ਕਰਕੇ ਉਹ ਲੋਕਾਂ ਨੇ ਲੋਕਾਂ ਦਾ ਘਰ ਟੁੱਟ ਗਿਆ ਨਾ ਪਾਣੀ ਕਰਕੇ। ਉਹਦੇ ਬਾਅਦ 'ਚ ਮੈਂ ਗੋਲਕ ਦੇਣ ਗਿਆ ਤਾਂ ਕਿਸੇ ਅੰਕਲ ਨੂੰ ਤੇ ਨਾਲ ਘਰ ਟੁੱਟ ਗਿਆ ਨਾ, ਉਹਦੇ ਬਾਅਦ 'ਚ ਮੈਂ ਪੈਸੇ ਦੇ ਦੇਣ ਦੇ ਦੇ ਕੇ ਆ ਗਿਆ, ਹੈ ਨਾ। ਮੇਰੇ ਕਰਕੇ ਘਰ ਟੁੱਟ ਗਿਆ ਨਾ, ਉਹਨਾਂ ਬਾਅਦ 'ਚ ਉਹਨਾਂ ਬਾਅਦ 'ਚ ਮੈਂ ਪੈਸੇ ਦੇਣ ਗਿਆ ਲੋਕਾਂ ਦੇ, ਪਾਣੀ ਕਰਕੇ ਘਰ ਟੁੱਟੇ ਆ, ਹੈ ਨਾ। ਤਾਂ ਉਹਨਾਂ ਨੂੰ ਮੈਂ ਖਾਣ ਪੀਣ ਨੂੰ ਪੈਸੇ ਦੇਣ ਗਿਆ ਮੈਂ। ਬੋਰਡ ਦੇ ਦੇ ਕੇ ਆਇਆ ਮੈਂ ਉਹਨਾਂ ਨੂੰ।
ਮੈਂ ਜਥੇਦਾਰ ਸਾਧੂ ਸਿੰਘ ਧਾਲੀਵਾਲ, ਮੇਰੀ ਬਹੱਤਰ ਸਾਲ ਦੀ ਉਮਰ ਹੈ। ਮੇਰਾ ਪੋਤਰਾ ਅ, ਹਰਗੁਣ ਸਿੰਘ ਧਾਲੀਵਾਲ, ਜਿਹਦੀ ਕਿ ਉਮਰ ਕਰੀਬ ਸਾਢੇ ਚਾਰ ਸਾਲ ਹੈ, ਅੱਜ ਦੇ ਹਾਲਾਤਾਂ ਨੂੰ ਦੇਖ ਕੇ, ਹੜ੍ਹ ਦੇ ਹਾਲਾਤਾਂ ਨੂੰ ਦੇਖ ਕੇ ਮੇਰਾ ਪੋਤਾ ਖੁਦ ਮੈਨੂੰ ਡੀ ਸੀ ਸਾਹਿਬ ਦੇ ਦਫ਼ਤਰ ਲੈ ਕੇ ਆਇਆ, ਜਿਸ ਨੇ ਕਿ ਆਪਣੀ ਗੋਲਕ ਇਕੱਠੀ ਕਰਕੇ ਡੀ ਸੀ ਸਾਹਿਬ ਨੂੰ ਪੇਸ਼ ਕੀਤੀ ਹੈ। ਡੀ ਸੀ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਹੜ੍ਹ ਅ, ਜਿਹੜੇ ਮਾਰੇ ਗਏ ਲੋਕ, ਉਹਨਾਂ ਦੀ ਮਦਦ ਕਰੋ। ਮੈਂ ਅੱਗੇ ਵਾਸਤੇ ਵੱਡਾ ਹੋ ਕੇ ਵੀ ਮੈਂ ਹਰ ਤਰ੍ਹਾਂ ਦੀ ਸਹਾਇਤਾ ਕਰੂੰਗਾ ਅਤੇ ਅ, ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਜਿਹੜਾ ਬੱਚਾ ਇੱਕ ਛੋਟਾ ਨੰਨਾ ਮੁੰਨਾ ਲੈ ਕੇ ਆ ਡੀਸੀ ਸਾਹਿਬ ਨੂੰ, ਕਿ ਇਸ ਤੋਂ ਬੱਚਿਆਂ ਨੂੰ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਵੀ ਅੱਗੇ ਹੋ ਕੇ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਮਦਦ ਕਰੀਏ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਉੱਥੇ ਹੀ ਡੀਸੀ ਸਾਹਿਬ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਨੇ ਬੱਚੇ ਦੀ ਇਸ ਦਰਿਆ ਦਿਲੀ ਨੂੰ ਲੈ ਕੇ ਬੇਹੱਦ ਜਿਹੜੀ ਕਿ ਉਹਦੀ ਸ਼ਲਾਘਾ ਕੀਤੀ ਹੈ, ਕਿਉਂਕਿ ਹੁਣ ਜ਼ਰੂਰਤ ਹੈ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਮਦਦ ਕਰਨ ਦੀ, ਤਾਂ ਇਸ ਬੱਚੇ ਨੇ ਵੀ ਆਪਣਾ ਯੋਗਦਾਨ ਪਾਇਆ।
ਅੱਜ ਜੀ ਅ, ਹਰਗੁਣ ਸਿੰਘ ਐਲ ਕੇ ਜੀ ਪੜ੍ਹਦੇ ਨੇ ਵਾਈ ਐਸ ਸਕੂਲ ਹੰਡਿਆਇਆ ਤੋਂ, ਉਹ ਮੇਰੇ ਕੋਲ ਪਰਸਨਲੀ ਆਏ ਨੇ ਤੇ ਉਹ ਆਪਣੀ ਗੱਲਾਂ ਜਿਹੜੀ ਉਹ ਜਿੰਨੀ ਵੀ ਇਹਨਾਂ ਦੀ ਇਕੱਠ ਹੋਈ ਸੀ, ਉਹ ਮੀਂਹ ਮੀਂਹ ਕਾਰਨ ਜਿਹੜੇ ਪ੍ਰਭਾਵਿਤ ਅ, ਕਰਨੀ ਬਰਨਾਲੇ ਵਾਸੀਆਂ ਨੂੰ ਉਹਨਾਂ ਨੇ ਇਹਨਾਂ ਦਿੱਤਾ। ਇਹ ਕਾਫੀ ਮੋਟੀਵੇਸ਼ਨ ਵਾਲੀ ਗੱਲ ਹੈ ਤੇ ਉਹਨਾਂ ਨੇ ਖੁਦ ਆਪਣੇ ਆਪ ਪਰਿਵਾਰ ਦੇ ਨਾਲ ਆ ਕੇ ਪ੍ਰਸ਼ਾਸਨ ਨੂੰ ਮਦਦ ਕਰਨ ਵਾਸਤੇ ਕਿਹਾ ਤੇ ਨਾਲ ਦੀ ਨਾਲ ਇਹਨਾਂ ਨੇ ਸਾਨੂੰ ਇਹ ਵੀ ਕਿਹਾ ਕਿ ਜਿੱਥੇ ਕਿਤੇ ਲੋੜਵੰਦ ਪਰਿਵਾਰ ਨੂੰ ਉਹਨਾਂ ਨੂੰ ਰਾਸ਼ਨ ਵੀ ਮੁਹੱਈਆ ਕਰਾਏ ਤੇ ਪ੍ਰਸ਼ਾਸਨ ਲਗਾਤਾਰ ਉਹ ਰਾਸ਼ਨ ਵੀ ਮੁਹੱਈਆ ਕਰਾਉਣਗੇ ਤੇ ਬੱਚੇ ਦੀ ਫਿਊਚਰ ਵਾਸਤੇ ਵੀ ਮੈਂ ਕੰਗ੍ਰੈਚ ਬੈਸਟ ਵਿਸ਼ੇਸ ਕਰਨਾ ਚਾਹਾਂਗਾ ਜੀ।
ਸਰ, ਲੱਗਦਾ ਹੋਰ ਵੀ ਬੱਚਿਆਂ ਨੂੰ ਐਂ ਸਾਹਮਣੇ ਆਉਣਾ ਚਾਹੀਦਾ ਜੀ।
ਅਲਟ- ਇਹ ਜਿੰਨਾ ਆਪਣੀ ਮੀਂਹ ਹੈ ਤੇ ਪੰਜਾਬ ਦੇ ਵਿੱਚ ਹੜ੍ਹ ਵੀ ਆਏ ਨੇ, ਕਾਫੀ ਸਿਵਲ ਸੁਸਾਇਟੀ ਆਰਗੇਨਾਈਜੇਸ਼ਨ ਦੇ ਸਮਾਜ ਸੇਵੀ ਸੰਸਥਾ ਅੱਗੇ ਆ ਰਹੇ ਨੇ ਤੇ ਬਰਨਾਲਾ ਸ਼ਹਿਰ 'ਚ ਵੀ ਕਾਫੀ ਬੱਚੇ ਤੇ ਕਾਫੀ ਸਕੂਲ ਐਸੋਸੀਏਸ਼ਨ ਤੋਂ ਵੀ ਸਾਡੇ ਕੋਲ ਦਾਨ ਵਾਸਤੇ ਕਾਫੀ ਕੁਝ ਮੁਹੱਈਆ ਕਰਾਏ ਗਏ ਨੇ ਤੇ ਮੈਂ ਮੈਂ ਬੇਨਤੀ ਕਰਨਾ ਚਾਹੂੰਗਾ, ਜੇਕਰ ਕਿਸੇ ਹੋਰ ਸੰਸਥਾ ਵੀ ਆਉਣਾ ਚਾਹੁੰਦੇ ਨੇ, ਉਹ ਪ੍ਰਸ਼ਾਸਨ ਨਾਲ ਰਾਬਤਾ ਕਰ ਸਕਣ, ਫਿਰ ਅਸੀਂ ਜਿੱਥੇ ਕਿਤੇ ਲੋੜ ਨਹੀਂ ਮੱਝ ਮੱਝਾ ਏਰੀਆ ਦੇ ਵਿੱਚ ਜਾਂ ਜਿੱਥੇ ਵੀ ਨਹੀਂ, ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਾ ਸਕਦੇ।
ਬਾਕੀ ਤੁਸੀਂ ਵੀਡੀਓ ਦੇਖ ਹੀ ਲਈ, ਤਾਂ ਤੁਸੀਂ ਇਸ ਬੱਚੇ ਦੇ ਲਈ ਕੀ ਕਹਿਣਾ ਚਾਹੁੰਦੇ ਹੋ ਕਮੈਂਟ ਫਿਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰਿਓ।